ਰਾਤ ਗੋਲੀਆਂ ਚੱਲੀਆਂ, ਕਿੰਨੀਆਂ ਕੁ ਗੋਲੀਆਂ ਚੱਲੀਆਂ, ਕੋਈ ਤੁਹਾਨੂੰ ਉਹਦਾ ਅੰਦਾਜ਼ਾ ਹੋਵੇ, ਕੁਝ ਤੁਸੀਂ ਖੜਕਾ ਦੜਕਾ ਸੁਣਿਆ ਹੋਵੇ?
ਸੱਤ ਤੋਂ ਅੱਠ ਫਾਇਰ ਮੇਬੀ ਪਲੱਸ ਹੀ ਹੈ।
ਸੋ ਅ, ਤੁਸੀਂ ਉਦੋਂ ਆਪਦੇ ਘਰੇ ਸੀਗੇ?
ਮੈਂ ਘਰੇ ਸੁੱਤਾ ਪਿਆ ਸੀਗਾ। ਪਹਿਲੇ ਤਾਂ ਸੋਚਿਆ ਕਿ ਚਲੋ ਬਲਾਸਟ ਹੋਇਆ ਟਾਇਰ ਦਾ ਜਾਂ ਕੁਝ ਸਮਝ ਨਹੀਂ ਆਈ, ਤੇ ਜਦੋਂ ਲਗਾਤਾਰ ਫਾਇਰਿੰਗ ਹੁੰਦੀ ਤੇ ਫਿਰ ਸੋਚਿਆ ਕਿ ਫਾਇਰਿੰਗ ਹੋ ਰਹੀ, ਦੇਖਿਆ।
ਤੁਸੀਂ ਨੇੜੇ ਹੀ ਰਹਿੰਦੇ ਹੈਗੇ ਹੋ?
ਹਾਂਜੀ, ਬਿਲਕੁਲ ਮੇਰੇ ਨਾਲ ਹੀ।
ਖੜਕਾ ਇੰਨਾ ਕੁ ਸੀਗਾ ਵੀ ਤੁਸੀਂ ਘਰ ਦੇ ਅੰਦਰ ਸੀਗੇ, ਪਰ ਘਰ ਦੇ ਅੰਦਰ ਵੀ ਤੁਹਾਨੂੰ ਉਹ ਖੜਕਾ ਸੁਣਾਈ ਦਿੱਤਾ?
ਬਿਲਕੁਲ ਜੀ, ਘਰ ਦੇ ਅੰਦਰ ਹੀ ਸੁਣਿਆ ਤੇ ਮੇਰੇ ਬੇਟੇ ਨੇ ਸੁਣਿਆ। ਮੇਰਾ ਬੇਟਾ ਉੱਠਿਆ ਸੀਗਾ, ਉਹਨੇ ਕੰਮ ਤੇ ਜਾਣਾ ਸੀਗਾ ਤੇ ਉਹਨੇ ਨੌਂ ਇੱਕ ਇੱਕ ਤੇ ਕਾਲ ਵੀ ਕੀਤੀ, ਪੁਲਿਸ ਨੂੰ ਬੁਲਾਇਆ, ਪੁਲਿਸ ਨੇ ਵੀ ਐਕਸ਼ਨ ਲਿਆ ਉਸ ਟਾਈਮ ਆਇਆ।
ਤੁਹਾਡਾ ਪਹਿਲਾ ਰਿਐਕਸ਼ਨ ਕੀ ਸੀ?
ਨਹੀਂ, ਇੱਦਾਂ ਦਾ ਕੋਈ ਰਿਐਕਸ਼ਨ ਨਹੀਂ, ਬਸ ਮੇਨ ਮੈਂ ਬੇਟੇ ਨੂੰ ਕਿਹਾ ਤੂੰ ਬਾਹਰ ਨਾ ਜਾਈਂ ਹਲੇ, ਤੇ ਪਹਿਲੇ ਨੌਂ ਇੱਕ ਇੱਕ ਤੇ ਕਾਲ ਕਰਦੇ ਕਿ ਗੋਲੀਆਂ ਚੱਲ ਰਹੀਆਂ ਇੱਥੇ ਸਾਡੇ ਪੜੋਸ ਦੇ ਵਿੱਚ, ਕਿਤੇ ਵੀ ਚੱਲ ਰਹੀਆਂ, ਕੁਛ ਨਹੀਂ ਪਤਾ, ਫਾਇਰਿੰਗ ਹੋ ਰਹੀ ਹੈ।
ਇਹ ਸਾਰਾ ਜੋ ਘਟਨਾਕ੍ਰਮ ਲਗਾਤਾਰ ਵਾਪਰਦਾ ਜਾ ਰਿਹਾ ਹੈ, ਇਹਦੇ ਬਾਰੇ ਕੀ ਸੋਚਦੇ ਹੋ?
ਕੁਛ ਨਹੀਂ ਸਮਝ ਆ ਰਿਹਾ ਜੀ, ਲਗਾਤਾਰ ਹੀ ਸੁਣਨ ਨੂੰ ਮਿਲ ਰਿਹਾ ਕਿ ਕਿਤੇ ਕਿਤੇ ਗੋਲੀਆਂ ਚੱਲ ਗਈਆਂ, ਐਬਸਫੋਰਡ ਚੱਲ ਗਈਆਂ, ਸਰੀ ਦੇ ਵਿੱਚ ਚੱਲ ਗਈਆਂ, ਤੇ ਡੇਲੀ ਕੋਈ ਨਾ ਕੋਈ ਨਿਊਜ਼ ਸੁਣ ਰਿਹਾ ਕਿ ਗੋਲੀਆਂ ਚੱਲ ਗਈਆਂ, ਤੇ ਬਹੁਤ ਮਾਹੌਲ ਖਰਾਬ ਹੈ।